ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Awesome art channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ, ਤੇ ਡਿਜ਼ਾਈਨ ਜਿਹੜਾ ਬਹੁਤ ਹੀ ਸੌਖਾ ਤੇ ਬਹੁਤ ਪਿਆਰਾ ਡਿਜ਼ਾਈਨ ਹੈ। ਪਹਿਲਾਂ ਵੀ ਇਸ ਡਿਜ਼ਾਈਨ ਦੀ ਵੀਡੀਓ ਬਣਾਈ ਹੈ, ਪਰ ਕਿਸੇ ਭੈਣ ਨੇ ਅੱਜ ਮੈਨੂੰ ਕਮੈਂਟ ਕੀਤਾ ਸੀ ਸ਼ਾਰਟ ਤੋਂ ਦੇਖ ਕੇ ਡਿਜ਼ਾਈਨ, ਤੇ ਇਸ ਲਈ ਸੋਚਿਆ ਮੈਂ ਦੁਬਾਰਾ ਡਿਜ਼ਾਈਨ। ਤਿੰਨ ਸਲਾਈਆਂ ਵਿੱਚ ਡਿਜ਼ਾਈਨ ਬਣਦਾ ਹੈ ਤੇ ਤਿੰਨ ਸਲਾਈਆਂ ਨਾਲ ਉਲਟੀਆਂ ਸਿੱਧੀਆਂ ਬਣਦੀਆਂ ਨੇ। ਤੇ ਸਭ ਤੋਂ ਪਹਿਲਾਂ ਆਪਾਂ ਦੋ ਸਲਾਈਆਂ ਉਲਟੀਆਂ ਤੇ ਸਿੱਧੀਆਂ ਬਣਾਉਣੀਆਂ ਨੇ ਤੇ ਦੋ ਦੋ ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪਾ ਲੈਣੇ ਨੇ। ਕੁੰਡੇ ਬਿਲਕੁਲ ਪੂਰੇ ਆ ਜਾਣਗੇ। ਤੁਸੀਂ ਇਸ ਡਿਜ਼ਾਈਨ ਨੂੰ ਬੱਚਿਆਂ ਦੀ ਕੋਟੀ ਤੇ, ਲੇਡੀਜ਼ ਕੋਟੀ ਤੇ, ਜੈਂਟਸ ਕੋਟੀ ਤੇ ਕਿਤੇ ਵੀ ਪਾਓਗੇ ਤੇ ਡਿਜ਼ਾਈਨ ਜਿਹੜਾ ਬਹੁਤ ਹੀ ਪਿਆਰਾ ਲੱਗੇਗਾ। ਤੇ ਲੇਡੀਜ਼ ਕੋਟੀ ਵਾਸਤੇ ਅੱਗੇ ਜਾ ਕੇ ਮੈਂ ਤੁਹਾਨੂੰ ਇੱਕ ਹੋਰ ਵੀ ਇਹਦੇ ਵਿੱਚ ਸੁਜੈਸਟ ਕਰਾਂਗੀ ਕਿ ਤੁਸੀਂ ਇਸ ਤਰੀਕੇ ਦੇ ਨਾਲ ਵੀ ਪਾ ਸਕਦੇ ਜੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਮੈਂ ਹਮੇਸ਼ਾ ਹਰ ਇੱਕ ਡਿਜ਼ਾਈਨ ਨੂੰ ਜਿਹੜਾ ਤੁਹਾਨੂੰ ਦੋ ਤਿੰਨ ਤਰੀਕਿਆਂ ਦੇ ਨਾਲ ਦੱਸਦੀ ਹਾਂ, ਤਾਂ ਕਿ ਡਿਜ਼ਾਈਨ ਨੂੰ ਤੁਸੀਂ ਡਿਫਰੈਂਟ ਲੁੱਕ ਦੇ ਸਕੋ ਤੇ ਬਾਕੀਆਂ ਨਾਲੋਂ ਤੁਹਾਡੀ ਸਵੈਟਰ ਜਿਹੜੀ ਆ ਅਲੱਗ ਲੱਗ ਸਕੇ। ਬੇਸ਼ੱਕ ਡਿਜ਼ਾਈਨ ਉਹੀ ਹੋਏਗਾ, ਪਰ ਸਵੈਟਰ ਜਿਹੜੀ ਦੇਖਣ ਨੂੰ ਬਹੁਤ ਜਿਹੜੀ ਅਲੱਗ ਲੱਗੇਗੀ। ਤੇ ਬੱਚਿਆਂ ਦੀ ਕੋਟੀ ਤੇ ਤੁਸੀਂ ਜਿਵੇਂ ਮੈਂ ਇੱਥੇ ਤੁਹਾਨੂੰ ਪਾਇਆ ਹੋਇਆ ਦਿਖਾਵਾਂਗੀ, ਉਸੇ ਤਰੀਕੇ ਦੇ ਨਾਲ ਪਾ ਸਕਦੇ ਹੋ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਪਸੰਦ ਆਏ, ਡਿਜ਼ਾਈਨ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਡਿਜ਼ਾਈਨ ਦੀ ਪਹਿਲੀ ਸਿਲਾਈ ਆ, ਸਿੱਧੇ ਪਾਸਿਓਂ ਆਪਾਂ ਪੂਰੀ ਸਿਲਾਈ ਜਿਹੜੀ ਸਿੱਧੀ ਸਿੱਧੀ ਬਣਾ ਲੈਣੀ ਆ ਤੇ ਇਸ ਦੇ ਨੀਚੇ ਤੁਸੀਂ ਬਾਰਡਰ ਜ਼ਰੂਰ ਬਣਾ ਲਿਓ। ਬਾਰਡਰ ਬਣਾਉਣ ਤੋਂ ਬਾਅਦ ਹੀ ਇਹ ਡਿਜ਼ਾਈਨ ਬਣੇਗਾ, ਕਿਉਂਕਿ ਸਿੱਧੀਆਂ ਸਲਾਈਆਂ ਦਾ ਡਿਜ਼ਾਈਨ ਆ ਤੇ ਕੋਈ ਇਹਦੇ ਵਿੱਚ ਜਾਲੀ ਨਹੀਂ ਪੈਂਦੀ। ਬਹੁਤ ਹੀ ਸੋਹਣਾ ਡਿਜ਼ਾਈਨ ਆ, ਪਰਸਨਲੀ ਮੈਨੂੰ ਬਹੁਤ ਪਸੰਦ ਆਇਆ। ਤੁਸੀਂ ਇਸ ਨੂੰ ਵਾਈਟ ਜਾਂ ਕਰੀਮ ਕੋਟੀ ਤੇ ਬਣਾਓਗੇ ਤੇ ਫਿਰ ਵੀ ਬਹੁਤ ਸੋਹਣਾ ਲੱਗੇਗਾ। ਮੈਂ ਪਿੰਕ ਤੇ ਬਣਾਇਆ ਹੋਇਆ ਹੈ। ਤੇ ਉਲਟੀ ਸਿਲਾਈ ਜਿਹੜੀ ਉਹ ਆਪਾਂ ਉਲਟੀ ਸਾਈਡ ਤੋਂ ਸਾਰੇ ਕੁੰਡੇ ਉਲਟੇ ਬਣਾ ਲੈਣੇ ਆ। ਇਹ ਡਿਜ਼ਾਈਨ ਦੀ ਸਾਡੀ ਦੂਸਰੀ ਸਿਲਾਈ ਬਣ ਰਹੀ ਹੈ। ਬਹੁਤ ਸੋਹਣਾ ਡਿਜ਼ਾਈਨ ਹੈ, ਭਾਵੇਂ ਤੁਸੀਂ ਬਰੀਕ ਵੂਲ ਤੇ ਪਾਓ, ਭਾਵੇਂ ਮੋਟੀ ਵੂਲ ਤੇ ਪਾਓ, ਹਰ ਇੱਕ ਵੂਲ ਤੇ ਬਹੁਤ ਜ਼ਿਆਦਾ ਜਚੇਗਾ ਤੇ ਹੈ ਵੀ ਬਹੁਤ ਹੀ ਸੌਖਾ ਹੈ। ਇਹ ਹੁਣ ਆਪਾਂ ਦੋ ਸਲਾਈਆਂ ਬਣਾ ਲਈਆਂ, ਇੱਕ ਸਿੱਧੇ ਪਾਸਿਓਂ ਸਿੱਧੀ ਤੇ ਉਲਟੇ ਪਾਸਿਓਂ ਉਲਟੀ। ਹੁਣ ਤੀਸਰੀ ਸਿਲਾਈ ਹੈ, ਸਿੱਧੇ ਪਾਸਿਓਂ ਵੇਖੋ ਕਿਵੇਂ ਬਣਾਉਣੀ ਹੈ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਇੱਕ ਕੁੰਡਾ ਸਿੱਧਾ ਬਣਾ ਲਿਆ, ਹੁਣ ਇੱਥੇ ਜਾਲੀ ਪਾ ਲਈ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ, ਜਾਂ ਜਾਲੀ ਪਾ ਲਓ ਜਾਂ ਧਾਗਾ ਇੱਧਰ ਕਰਕੇ ਕੁੰਡੇ ਨੂੰ ਦੁਬਾਰਾ ਉਣ ਲਓ। ਮਤਲਬ ਹਰ ਕੁੰਡੇ ਦੇ ਵਿੱਚ ਇੱਕ ਇੱਕ ਆਪਾਂ ਜਾਲੀ ਪਾਉਂਦੇ ਜਾਣਾ। ਧਾਗਾ ਇੱਧਰ ਵਾਲੀ ਸਾਈਡ ਜਦੋਂ ਕਰਕੇ ਤੇ ਬੁਣਾਂਗੇ ਤੇ ਜਾਲੀ ਆਪਣੇ ਆਪ ਹੀ ਪੈ ਜਾਏਗੀ। ਹਰ ਕੁੰਡੇ ਤੇ ਆਪਾਂ ਜਾਲੀ ਪਾ ਲੈਣੀ ਆ ਤੇ ਇਹ ਜਾਲੀ ਜਿਹੜੀ ਆਪਾਂ ਕੁੰਡਿਆਂ ਨੂੰ ਥੋੜਾ ਜਿਹਾ ਲੂਜ਼ ਕਰਨ ਵਾਸਤੇ ਪਾਉਣੀ ਆ। ਸਾਰੇ ਕੁੰਡਿਆਂ ਦੇ ਵਿੱਚ ਆਪਾਂ ਜਾਲੀ ਪਾ ਲੈਣੀ ਆ ਤਾਂ ਕਿ ਸਾਡੇ ਕੁੰਡੇ ਜਿਹੜੇ ਉਹ ਲੂਜ਼ ਹੋ ਜਾਣ। ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਸਿੱਧਾ ਬਣਾ ਲੈਣਾ। ਤੀਸਰੀ ਸਿਲਾਈ ਬਣ ਗਈ ਹੈ ਡਿਜ਼ਾਈਨ ਦੀ। ਹੁਣ ਚੌਥੀ ਸਿਲਾਈ ਤੇ ਆ ਗਏ ਆ ਉਲਟੇ ਪਾਸੇ। ਇਹਨੂੰ ਤੁਸੀਂ ਧਿਆਨ ਨਾਲ ਦੇਖਣਾ, ਪਹਿਲਾ ਕੁੰਡਾ ਉਤਾਰ ਲੈਣਾ ਵਾ, ਫਿਰ ਆਪਾਂ ਇਹ ਜਿਹੜੇ ਕੁੰਡੇ ਇਹਨਾਂ ਨੂੰ ਲੂਜ਼ ਕਰਨਾ, ਸਿਰਫ ਦੋ ਕੁੰਡਿਆਂ ਨੂੰ, ਕਿਉਂਕਿ ਦੋ ਕੁੰਡਿਆਂ ਦਾ ਸਾਡਾ ਡਿਜ਼ਾਈਨ ਆ। ਫਿਰ ਇਸ ਤਰ੍ਹਾਂ ਕਰਕੇ ਸਿਲਾਈ ਦੇ ਉੱਪਰ ਪਾ ਲੈਣੇ। ਹੁਣ ਧਾਗਾ ਇੱਧਰ ਹੀ ਰਹੇਗਾ। ਹੁਣ ਆਪਾਂ ਕੀ ਕਰਨਾ, ਇਹ ਇਹ ਵਾਲੀ ਜਗ੍ਹਾ ਤੋਂ ਇੱਕ ਐਕਸਟਰਾ ਕੁੰਡਾ ਬਣਾਉਣਾ ਹੈ।
ਐਕਸਟਰਾ ਕੁੰਡਾ ਬਣਾ ਲਿਆ। ਹੁਣ ਇੱਥੇ ਆਪਾਂ ਇਸ ਤਰੀਕੇ ਦੇ ਨਾਲ ਇੱਕ ਜਾਲੀ ਪਾ ਲੈਣੀ ਆ ਤੇ ਇਹ ਵਾਲੇ ਦੋ ਕੁੰਡਿਆਂ ਨੂੰ ਦੁਬਾਰਾ ਬੁਣ ਲੈਣਾ। ਹੁਣ ਇਹ ਇਹ ਜਿਹੜੇ ਸਾਡੇ ਤਿੰਨ ਕੁੰਡੇ ਹੋ ਗਏ। ਹੁਣ ਇਹ ਜਿਹੜੇ ਦੋ ਕੁੰਡੇ, ਇਹਨਾਂ ਨੂੰ ਆਪਾਂ ਸਿਲਾਈ ਦੇ ਉੱਪਰੋਂ ਨਹੀਂ ਉਤਾਰਿਆ। ਇਹਨਾਂ ਦੇ ਵਿੱਚੋਂ ਇਹ ਪਹਿਲਾ ਕੁੰਡਾ ਜਿਹੜਾ, ਇਹਨੂੰ ਇੱਕ ਵਾਰ ਫੇਰ ਬੁਣ ਲੈਣਾ। ਉਲਟੇ ਹੀ ਬੁਣਨੇ ਆ ਕੁੰਡੇ। ਇਹ ਹੁਣ ਦੋ ਕੁੰਡਿਆਂ ਤੋਂ ਸਾਡੇ ਚਾਰ ਕੁੰਡੇ ਹੋ ਗਏ। ਫਿਰ ਵੇਖੋ, ਇੱਕ ਤੇ ਦੋ, ਇਹ ਕੁੰਡੇ ਆਪਾਂ ਲੂਜ਼ ਕਰ ਲਏ। ਹੁਣ ਇੱਧਰ ਵਾਲੀ ਸਿਲਾਈ ਤੇ ਪਾ ਲੈਣੇ ਆ, ਧਾਗਾ ਇੱਧਰ ਹੀ ਰਹੇਗਾ ਤੇ ਇੱਥੋਂ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਲੈਣਾ, ਫਿਰ ਜਾਲੀ ਪਾਉਣੀ, ਫਿਰ ਦੁਬਾਰਾ ਇੱਕ ਵਾਰੀ ਇਹਨਾਂ ਨੂੰ ਬੁਣ ਲੈਣਾ ਤੇ ਇੱਕ ਵਾਰ ਫੇਰ ਆ ਕੁੰਡੇ ਨੂੰ ਇਕੱਲੇ ਨੂੰ ਬੁਣ ਲੈਣਾ। ਇਹ ਹੁਣ ਸਾਡੇ ਦੋ ਤੋਂ ਚਾਰ ਕੁੰਡੇ ਹੋ ਗਏ ਨੇ। ਇਸ ਤਰ੍ਹਾਂ ਪਹਿਲਾਂ ਇਹਨਾਂ ਨੂੰ ਲੂਜ਼ ਕਰ ਲੈਣਾ, ਫਿਰ ਇੱਥੋਂ ਇੱਕ ਐਕਸਟਰਾ ਲੂਪ ਲੈ ਲਿਆ, ਫਿਰ ਇੰਜ ਧਾਗਾ ਘੁਮਾ ਕੇ ਜਾਲੀ ਪਾ ਲਈ, ਫਿਰ ਇੱਕ ਵਾਰ ਦੁਬਾਰਾ ਉਣ ਲਿਆ ਤੇ ਫਿਰ ਇਹ ਕੁੰਡੇ ਨੂੰ ਇਕੱਲੇ ਨੂੰ ਬੁਣ ਲੈਣਾ ਤੇ ਫਿਰ ਇਹਨਾਂ ਦੋਵਾਂ ਨੂੰ ਇਕੱਠੇ ਨੀਚੇ ਸੁੱਟ ਦੇਣਾ। ਬਹੁਤ ਪਿਆਰਾ ਡਿਜ਼ਾਈਨ ਬਣੇਗਾ ਇਹ ਜਦੋਂ ਤੁਸੀਂ ਦੇਖੋਗੇ, ਤੇ ਹੈ ਵੀ ਸੌਖਾ ਹੈ ਡਿਜ਼ਾਈਨ। ਇਸ ਤਰੀਕੇ ਦੇ ਨਾਲ ਆਪਾਂ ਪੂਰੀ ਜਿਹੜੀ ਆਪਣੀ ਚੌਥੀ ਸਿਲਾਈ ਬਣਾ ਰਹੇ ਹਾਂ। ਲਾਸਟ ਵਾਲਾ ਕੁੰਡਾ ਜਿਹੜਾ, ਇਹਨੂੰ ਆਪਾਂ ਉਲਟਾ ਬਣਾ ਲੈਣਾ। ਹੁਣ ਚਾਰ ਸਿਲਾਈਆਂ ਬਣ ਗਈਆਂ। ਪੰਜਵੀਂ ਸਿਲਾਈ ਵੇਖੋ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਇੱਕ ਕੁੰਡਾ ਪਹਿਲਾਂ ਜਿਹੜਾ ਆਪਾਂ ਇਹਨੂੰ ਉਲਟਾ ਬਣਾ ਲੈਣਾ ਵਾ, ਫਿਰ ਧਾਗਾ ਪਿਛਲੇ ਪਾਸੇ ਕਰਕੇ ਇਹ ਜਿਹੜੇ ਤਿੰਨ ਕੁੰਡੇ ਸਾਡੇ ਕੋਲੋਂ, ਤਿੰਨ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇਸ ਤਰ੍ਹਾਂ ਕਰਕੇ ਇੱਕ ਕਰ ਦੇਣਾ। ਫਿਰ ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿਛਲੇ ਪਾਸੇ, ਇਹ ਤਿੰਨ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇਸ ਤਰ੍ਹਾਂ ਧਾਗਾ ਘੁਮਾ ਕੇ ਆਪਾਂ ਬੁਣ ਲੈਣਾ। ਫਿਰ ਵੇਖੋ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਤਿੰਨ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਧਾਗਾ ਘੁਮਾ ਕੇ ਉਣ ਲੈਣਾ। ਪੂਰੀ ਸਿਲਾਈ ਜਿਹੜੀ ਆ, ਪੰਜਵੀਂ ਸਿਲਾਈ, ਇਹ ਆਪਾਂ ਇਸ ਤਰੀਕੇ ਦੇ ਨਾਲ ਬਣਾਉਂਦੇ ਜਾਣਾ ਹੈ। ਇੱਕ ਕੁੰਡਾ ਉਲਟਾ, ਫਿਰ ਜਿਹੜੇ ਆ ਤਿੰਨ ਕੁੰਡੇ, ਇਹਨਾਂ ਨੂੰ ਬੈਕ ਲੂਪ ਦੇ ਨਾਲ ਆਪਾਂ ਇਕੱਠਾ ਬੁਣ ਕੇ ਤਿੰਨ ਤੋਂ ਇੱਕ ਕਰ ਦੇਣਾ। ਫਿਰ ਸਾਡੇ ਦੋ ਤੋਂ ਦੋ ਹੀ ਕੁੰਡੇ ਬਚ ਗਏ। ਲਾਸਟ ਵਾਲਾ ਕੁੰਡਾ ਜਿਹੜਾ, ਉਹਨੂੰ ਆਪਾਂ ਸਿੱਧਾ ਬਣਾ ਲੈਣਾ ਹੈ। ਹੁਣ ਆ ਗਿਆ ਛੇਵੀਂ ਸਿਲਾਈ ਤੇ ਉਲਟੇ ਪਾਸੇ ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਉਲਟੇ ਉਲਟੇ ਬਣਾ ਲੈਣੇ ਆ। ਛੇਵੀਂ ਸਿਲਾਈ ਦੇ ਵਿੱਚ ਕੋਈ ਵੀ ਡਿਜ਼ਾਈਨ ਨਹੀਂ ਬਣੇਗਾ। ਪੂਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਆ।
ਤੇ ਇਹੀ ਛੇ ਸਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਨੀਆਂ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਇਹ ਇਸ ਤਰੀਕੇ ਦਾ ਬਣਨਾ ਹੈ। ਵੇਖੋ, ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਹੈ। ਵਾਈਟ ਤੇ ਕਰੀਮ ਤੇ ਤੁਸੀਂ ਕਿਤੇ ਵੀ ਬਣਾਓਗੇ, ਈਵਨ ਤੁਸੀਂ ਬਲੈਕ ਤੇ ਵੀ ਇਸ ਨੂੰ ਬਣਾ ਲੋਗੇ ਤੇ ਇਹ ਜਿਹੜਾ ਡਿਜ਼ਾਈਨ ਹੈ ਤੁਹਾਡਾ ਉੱਠ ਕੇ ਆਏਗਾ। ਬਹੁਤ ਹੀ ਸੋਹਣਾ ਤੇ ਬਹੁਤ ਸਿੰਪਲ ਜਿਹਾ ਡਿਜ਼ਾਈਨ ਹੈ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਡਿਜ਼ਾਈਨ ਕਿਵੇਂ ਦਾ ਲੱਗਾ ਹੈ ਤੇ ਹੋਰ ਤੁਸੀਂ ਕਿਵੇਂ ਦੇ ਡਿਜ਼ਾਈਨ ਵੇਖਣਾ ਚਾਹੁੰਦੇ ਹੋ। ਤੇ ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।